ਗੁਰਾਇਆ ਨੇੜਲੇ ਪਿੰਡ ਮਾਹਲ ਵਿਖੇ ਸਤਾਨਵੇਂ ਲੱਖ ਰੁਪਏ ਦੀ ਲਾਗਤ ਨਾਲ ਢਾਈ ਕਿਲੋਮੀਟਰ ਪਿੰਡ ਦੀ ਸੜਕ ਬਣਾਉਣ ਦੇ ਕੰਮ ਦੀ ਸ਼ੁਰੂਆਤ ਆਮ ਆਦਮੀ ਪਾਰਟੀ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਕੀਤੀ ਗਈ। ਇਸ ਮੌਕੇ ਬੋਲਦਿਆਂ ਉਨ੍ਹਾਂ ਕਿਹਾ ਕਿ ਸੂਬੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਪਿੰਡਾਂ ਦੀ ਨੁਹਾਰ ਬਦਲਣ ਲਈ ਵਚਨਬੱਧ ਹੈ। ਉਨ੍ਹਾਂ ਕਿਹਾ ਕਿ ਲੋਕਾਂ ਨਾਲ ਕੀਤੇ ਗਏ ਵਾਅਦਿਆਂ ਨੂੰ ਸਰਕਾਰ ਲੜੀਵਾਰ ਪੂਰਾ ਕਰ ਰਹੀ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਲੰਮੇ ਸਮੇਂ ਤੋਂ ਖਰਾਬ ਪਈ ਸੜਕ ਨੂੰ ਬਣਾਉਣ ਤੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਇਸ ਮੌਕੇ ਉਨ੍ਹਾਂ ਨਾਲ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ, ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਕੁਮਾਰ, ਵਾਈਸ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ ਤੋਂ ਇਲਾਵਾ ਹੋਰ ਹਾਜ਼ਰ ਸਨ।
ਹਾਂਜੀ ਸਰ।
ਹਲਕਾ ਵਿਧਾਨ ਸਭਾ ਫਿਲੌਰ ਦੇ ਅੱਜ ਬਹੁਤ ਹੀ ਮਹੱਤਵਪੂਰਨ ਪਿੰਡ ਜਿਹੜਾ ਹੈਗਾ ਮਾਹਲਾ ਪਿੰਡ ਦੇ ਵਿੱਚ ਅਸੀਂ ਅ, ਖੜੇ ਆ। ਇੱਥੇ ਮਾਹਲਾ ਪਿੰਡ ਦੇ ਬਹੁਤ ਹੀ ਸਤਿਕਾਰ ਸ਼ਖਸੀਅਤਾਂ, ਦੇਖੋ ਬਜ਼ੁਰਗ ਸਾਡੇ ਭੈਣਾਂ ਭਰਾ ਜਿਹੜੇ ਹੈਗੇ ਆ, ਔਰ ਖਾਸ ਤੌਰ ਤੇ ਸਾਡੇ ਪ੍ਰਦੀਪ ਦੁੱਗਲ ਜੀ ਜਿਹੜੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ, ਔਰ ਉਹਨਾਂ ਦੇ ਨਾਲ ਜਨਰਲ ਸਕੱਤਰ ਜਿਹੜੇ ਹੈਗੇ ਆ ਅ, ਹਮਦਨ ਸਿੰਘ ਜੀ, ਉਹ ਵੀ ਖੜੇ ਨੇ। ਇਸ ਪਿੰਡ ਦੀ ਬਹੁਤ ਹੀ ਸਤਿਕਾਰ ਸ਼ਖਸੀਅਤ ਸਾਡ- ਸਾਡੇ ਗੌਰਵ ਬਾਵਾ ਜੀ, ਜਿਹੜੇ ਹੁਣੇ ਹੁਣੇ ਜਿਹੜੇ ਹੈਗੇ ਆ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਬਹੁਤ ਹੀ ਵਧੀਆ ਪ੍ਰਦਰਸ਼ਨ ਕਰਕੇ ਹਟੇ ਨੇ। ਬਹੁਤ ਹੀ ਸਤਿਕਾਰ ਸਾਥੀ ਸਾਡੇ ਮਨਜੀਤ ਸਿੰਘ ਜੀ, ਔਰ ਬਹੁਤ ਹੀ ਸਤਿਕਾਰ ਸਾਡੇ ਹਰਮੇਸ਼ ਲਾਲ ਪ੍ਰਧਾਨ ਨਗਰ ਕੌਂਸਲ ਤੋਂ ਹੈਗੇ ਆ, ਔਰ ਦੀਪਾ ਬੜੇ ਪਿੰਡ ਤੋਂ ਬਲਾਕ ਪ੍ਰਧਾਨ ਜਸਵੀਰ ਹੁਣੀ, ਬਹੁਤ ਹੀ ਸਤਿਕਾਰ ਸਾਡੇ ਹੈਗੇ ਆ ਬੱਲੂ ਭਾਈ ਹੁਣੀ ਬੜੇ ਪਿੰਡ ਤੋਂ ਹੈਗੇ ਆ, ਬਹੁਤ ਹੀ ਸਤਿਕਾਰਤਾ ਤੇ ਗੁਰਦੀਪ ਹੁਣੀ ਪੰਚ, ਸਾਰੀ ਅ, ਜਿਹੜੀ ਟੀਮ ਖੜੀ ਆ। ਔਰ ਇਹ ਟੀਮ ਆਪ ਦੱਸ ਰਹੀ ਆ ਵੀ ਸਾਰੇ ਭੈਣਾਂ ਭਰਾ ਵੀ ਇਹ ਸੜਕ ਜਿਹੜੀ ਸੀ ਲਗਭਗ ਪੰਦਰਾਂ ਕੁ ਸਾਲ ਤੋਂ, ਦੇਖੋ ਦੋ ਹਜ਼ਾਰ ਬਾਈ ਦੇ ਵਿੱਚ ਆਪਣੀ ਸਰਕਾਰ ਆਈ, ਇਹਦੀ ਕਮਿਟਮੈਂਟ ਕੀਤੀ ਵੀ ਸੜਕਾਂ ਦਾ ਜਾਲ ਵਿਛਾਵਾਂਗੇ, ਉਸੇ ਕੜੀ ਤੱਕ ਇਹ ਕੰਮ ਚੱਲਦਾ। ਪਰੰਤੂ ਦੋ ਹਜ਼ਾਰ ਬਾਈ ਤੋਂ ਪਹਿਲਾਂ ਜੇ ਆਪਾਂ ਲਾਈਏ ਦਸ ਬਾਰਾਂ ਸਾਲ ਜਿਹੜੀਆਂ ਸਮੇਂ ਦੀਆਂ ਸਰਕਾਰਾਂ, ਉੱਥੇ ਅਕਾਲੀ ਵੀ ਰਹੇ, ਉੱਥੇ ਕਾਂਗਰਸ ਵੀ ਰਹੇ ਗਿਆ, ਉਹਨਾਂ ਨੇ ਇਹ ਸੜਕ ਵੱਲ ਕੋਈ ਧਿਆਨ ਨਹੀਂ ਦਿੱਤਾ। ਹੁਣ ਅੱਜ ਇਹ ਸੜਕ ਜਿਹੜੀ ਹੈਗੀ ਆ ਬਹੁਤ ਹੀ ਕੁਆਲਿਟੀ ਤੇ ਕੁਆਂਟੀਟੀ ਦੇ ਰੂਪ ਦੇ ਵਿੱਚ ਬਹੁਤ ਹੀ ਮਿਆਰੀ ਸੜਕ ਜਿਹੜੀ ਹੈਗੀ ਆ। ਦੇਖੋ ਇਹਦੀ ਜਿਹੜੀ ਹੈਗੀ ਆ ਅ, ਮੋਟਾਈ ਜਿਹੜੀ ਹੈਗੀ ਆ ਅੱਠ ਕੁ ਇੰਚੀ ਤੋਂ ਜਿਹੜੀ ਹੈਗੀ ਆ ਉੱਪਰੇ ਲ- ਅ, ਰੜ- ਅ, ਲੱਗ ਰਹੀ ਹੈਗੀ ਆ, ਔਰ ਇਹਦੇ ਵਿੱਚ ਜਿਹੜਾ ਹੈਗਾ ਪੂਰਾ ਸੀਮੈਂਟ ਔਰ ਬਜਰੀ ਪੂਰਾ ਕੰਕਰੀਟ ਪਾਇਆ ਆ। ਔਰ ਨਾਲ ਦੀ ਨਾਲ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਕਿ ਅੱਗੇ ਜਿਹੜੀਆਂ ਸੀਗੀਆਂ ਕੋਈ ਮਿਸ ਮੈਨੇਜਮੈਂਟ ਹੁੰਦੀਆਂ ਸੀਗੀਆਂ, ਕੋਈ ਯੋਜਨਾਵਾਂ ਨਹੀਂ ਸੀਗੀਆਂ, ਕਿਉਂਕਿ ਉਹਨਾਂ ਨੇ ਢੇਰਾਂ ਦੇ ਉੱਪਰ ਵੀ ਲੁੱਕ ਪਾ ਕੇ ਜਿਹੜਾ ਸੀ ਕਮਿਸ਼ਨ ਖਾ ਜਾਂਦੇ ਸੀਗੇ। ਪਰੰਤੂ ਅਸੀਂ ਇਸ ਵਾਰ ਇਸ ਜਿਹੜਾ ਰੰਧਾਵਾ ਮੁਹੱਲਾ ਆ, ਤੁਸੀਂ ਦੇਖ ਸਕਦੇ ਆ, ਆਹ ਸੜਕ ਜਿਹੜੀ ਹੈਗੀ ਆ ਬਣੀ ਆ, ਇਹ ਕੰਕਰੀਟ ਦੀ ਜਿਹੜੀ ਹੈਗੀ ਆ, ਇਹਦੀ ਜਿਹੜੀ ਹੈਗੀ ਆ ਮੋਟਾਈ ਅੱਠ ਇੰਚ ਜਿਹੜੀ ਆ ਥਿਕਨੈਸ ਤੇ ਜਿਹੜੀ ਹੈਗੀ ਆ ਬਣ ਰਹੀ ਆ। ਇਹਦੇ ਹੁਣ ਜਿਹੜਾ ਹੈਗਾ ਨਾ ਤਾਂ ਇੱਥੇ ਪਾਣੀ ਨੇ ਮਾਰ ਕਰਨਾ ਆ। ਔਰ ਪਹਿਲਾਂ ਕੀ ਹੁੰਦਾ ਸੀ, ਲੁੱਕ ਮਾਰੀ ਵਿਖਾ ਕੇ ਤਾਂ ਮੁੜ ਕੇ ਇਹ ਜਿਹੜੇ ਸਾਡਾ ਇਹ ਪਰਿਵਾਰ, ਜਿਹੜਾ ਸਾਡੇ ਸਮਾਜ ਆ, ਇਹ ਜਿਹੜਾ ਹੈਗਾ ਆਪਣੇ ਘਰਾਂ ਚੋਂ ਪਾਣੀ ਕੱਢਣ ਲਈ, ਸੜਕ ਚੋਂ ਪਾਣੀ ਕੱਢਣ ਲਈ ਮਜਬੂਰ ਸੀ। ਇਹ ਪੰਦਰਾਂ ਸਾਲ ਦੀ ਜਿਹੜੀ ਇਹਨਾਂ ਦੀ ਮੰਗ ਸੀ ਘੱਟੋ ਘੱਟ ਜਿਹੜੀ ਗਿਆ ਉਹ ਸੜਕ ਨੂੰ ਜਿਹੜਾ ਹੈਗਾ ਬੂਰ ਪਿਆ ਹੈਗਾ। ਔਰ ਨਾਲ ਦੀ ਨਾਲ ਮੈਂ ਇਹ ਵੀ ਗੱਲ ਤੁਹਾਨੂੰ ਦੱਸ ਦੇਣੀ ਚਾਹੁੰਦਾ ਆ ਕਿ ਜਿਹੜਾ ਹਾਈਵੇ ਆ ਜੀਟੀ ਰੋਡ ਤੋਂ ਜਿਹੜਾ ਮਾਹਲਾ ਨੂੰ ਰਸਤਾ ਆ, ਉਸ ਦੀ ਆਪਾਂ ਚੌੜਾਈ ਵੀ ਕੀਤੀ ਹੈਗੀ ਆ, ਉਹਨੂੰ ਸੜਕ ਨੂੰ ਜਿਹੜਾ ਹੈਗਾ ਖੁੱਲ੍ਹਾ ਕਰਵਾਇਆ ਹੈਗਾ। ਇਹ ਅੱਗੇ ਜਾ ਕੇ ਜਿਹੜਾ ਹੈਗਾ ਮਤਫਲੂਆਂ ਤੱਕ ਲਗਭਗ ਜਿਹੜੀ ਹੈ ਨੌਂ ਸਾਢੇ ਨੌਂ ਕਿਲੋਮੀਟਰ ਦੀ ਜਿਹੜੀ ਇਹ ਦੂਰੀ ਬਣਦੀ ਆ। ਬਹੁਤ ਹੀ ਵਧੀਆ ਰੂਪ ਦੇ ਵਿੱਚ ਜਿਹੜੀ ਆ ਉਹ ਸੜਕ ਤਿਆਰ ਹੋਈ। ਇੱਕ ਸੜਕ ਇਹ ਨਹੀਂ ਹੈ, ਤੁਸੀਂ ਦੇਖ ਲਓ ਚਚਰਾੜੀ ਤੋਂ ਲੈ ਕੇ ਢੇਸੀਆਂ ਤੱਕ ਦੀ ਜਿਹੜੀ ਹੈ ਸਾਢੇ ਨੌਂ ਕਿਲੋਮੀਟਰ ਦੀ ਉਹ। ਮੈਂ ਕਹਿੰਦਾ ਜੀ ਜਿੰਨੀਆਂ ਵੀ ਸਤਵੰਜਾ ਸੜਕਾਂ ਨੇ ਹਲਕਾ ਵਿਧਾਨ ਸਭਾ ਫਿਲੌਰ ਦੀਆਂ, ਹਰ ਥਾਂ ਜਿਹੜਾ ਹੈਗਾ ਉਹ ਕੰਮ ਚੱਲ ਰਿਹਾ ਹੈਗਾ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਹੈਗਾ ਆ ਬੱਟੇ ਦਾ ਔਰ ਜਿਹੜਾ ਹੈਗਾ ਰੋੜੀ ਦਾ ਕੰਮ ਜਿਹੜਾ ਹੈਗਾ ਚੱਲ ਰਿਹਾ, ਕਿਉਂਕਿ ਲੁੱਕ ਜਿਹੜੀ ਹੈਗੀ ਆ ਉਹ ਅਜੇ ਨਹੀਂ ਪੈਣੀ, ਕਿਉਂਕਿ ਦਸੰਬਰ ਮਹੀਨਾ ਵੀਹ ਦੇ ਟੈਂਪਰੇਚਰ ਤੋਂ ਜਦੋਂ ਟੈਂਪਰੇਚਰ ਥੱਲੇ ਆ ਜਾਵੇ ਤਾਂ ਫਿਰ ਜਿਹੜਾ ਹੈਗਾ ਉਹ ਲੁੱਕ ਜਿਹੜੀ ਆ ਉਹ ਗ੍ਰਿਪ ਨਹੀਂ ਕਰਦੀ ਹੈਗੀ ਆ। ਸੋ ਸਾਰੇ ਪੰਜਾਬ ਦੇ ਵਿੱਚ ਉਹ ਲੁੱਕ ਦਾ ਕੰਮ ਰੁਕਿਆ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਵੀ ਫਰਵਰੀ ਦੇ ਵਿੱਚ ਨਾਲ ਹੀ ਲਾਸਟ ਦੇ ਵਿੱਚ ਜਿਹੜਾ ਹੈਗਾ ਲੁੱਕ ਦਾ ਕੰਮ ਜਿੱਥੇ ਵੀ ਹੋਣ ਵਾਲਾ ਹੈਗਾ, ਜਿਹੜੀ ਵੀ ਸੜਕ ਦਾ ਜਿਹੜਾ ਹੈਗਾ ਉਹ ਕਰਵਾ ਦਿੱਤਾ ਜਾਵੇਗਾ। ਉਸ ਸਮੇਂ ਤੱਕ ਜਦ ਤੇ ਜਿਹੜਾ ਹੈਗਾ ਆ ਸੜਕਾਂ ਦੇ ਵਿੱਚ ਜਿਹੜਾ ਹੈਗਾ ਬੱਟਾ ਸਟਾਉਣਾ ਜਾਂ ਆਲੇ ਦੁਆਲੇ ਜਿਹੜੀ ਹੈਗੀ ਆ ਉਸ ਦੀ ਜਿਹੜੀ ਬਾਉਂਡਰੀ ਕਰਨੀ ਜਾਂ ਹੋਰ ਜਿਹੜਾ ਕੰਮ ਕਰਨ ਵਾਲਾ ਜਿਹੜਾ ਹੈਗਾ ਉਹ ਕਰ ਰਹੇ ਨੇ। ਆ ਦੇਖੋ, ਬਹੁਤ ਹੀ ਵਧੀਆ ਸੜਕ ਬਣੀ ਹੈਗੀ ਆ। ਮੈਂ ਪੂਰੇ ਇਸ ਮਾਹਲਾ ਪਿੰਡ ਨੂੰ, ਜਿੰਨੇ ਵੀ ਇਸ ਸੜਕ ਦੇ ਨਾਲ ਲੱਗਦੇ ਆ ਕੋਈ ਪੰਦਰਾਂ ਵੀਹ ਪਿੰਡ ਜਿਹੜਾ ਹੈਗਾ, ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਵੀ ਦੇਣਾ, ਕਿਉਂਕਿ ਉਹਨਾਂ ਦੀ ਚਿਰੋਕੀ ਮੰਗ ਸੀ ਇਹ ਆ ਜਿਹੜੀ ਇੱਥੇ ਇਸ ਸਮਾਜ ਦੇ ਜਿਹੜੇ ਰੰਧਾਵਾ ਮਹੱਲਾ ਆ, ਉਹਨਾਂ ਦੀ ਬਹੁਤ ਵੱਡੀ ਇਹ ਮੰਗ ਸੀ ਕਿ ਆ ਸਾਡਾ ਜਿਹੜਾ ਹੈਗਾ ਤੁਸੀਂ ਕੋਹੜ ਜਿਹੜਾ ਵੱਢੋ। ਨਾਲ ਇਹ ਵੀ ਕਿਹਾ ਸੀ ਵੀ ਇੱਥੇ ਲੁੱਕ ਵਾਲੀ ਸੜਕ ਨਾ ਬਣਾਓ, ਕਿਉਂਕਿ ਲੁੱਕ ਵਾਲੀ ਸੜਕ ਤੋਂ ਜਿਹੜੇ ਲੋਕ ਤੰਗ ਸੀਗੇ। ਹੁਣ ਜਿਹੜੀ ਹੈਗੀ ਆ ਕੰਕਰੀਟ ਦੀ ਸੜਕ ਬਣਾਈ ਆ, ਬਹੁਤ ਹੀ ਮਜ਼ਬੂਤ ਸੜਕ ਬਣ ਰਹੀ ਆ। ਸੋ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਹੀ ਮਜ਼ਬੂਤੀ ਨਾਲ, ਬਹੁਤ ਹੀ ਦਾਅਵੇ ਦੇ ਨਾਲ ਇਹ ਗੱਲ ਕਹੀ ਆ, ਪਿੰਡਾਂ ਦੇ ਵਿੱਚ ਜਿੰਨੀਆਂ ਵੀ ਲਿੰਕ ਸੜਕਾਂ ਸਾਰਿਆਂ ਦਾ ਜਿਹੜਾ ਨਵੀਨੀਕਰਨ ਕਰਾਂਗੇ, ਜਾਲ ਵਿਛਾ ਦੇਵਾਂਗੇ। ਉਹ ਵਾਅਦੇ ਜਿਹੜੇ ਹੈਗੇ ਆ ਪੂਰੇ ਹੋ ਰਹੇ। ਸੋ ਸਾਰੇ ਹੀ ਪਿੰਡ ਨਿਵਾਸੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਆਸ ਵੀ ਕਰਦਾ ਕਿ ਉਹ ਪਾਰਟੀ ਦਾ ਵੀ ਸਾਥ ਦੇਣਗੇ। ਅਸੀਂ ਭਰੋਸਾ ਦਿੰਦੇ ਹਾਂ ਕਿ ਤੁਹਾਡੀ ਜਿਹੜੀ ਵੀ ਕੋਈ ਬੁਨਿਆਦੀ ਲੋੜ ਆ ਉਹ ਜਿਹੜਾ ਹੈਗਾ ਅਸੀਂ ਪੂਰੀ ਕਰਾਂਗੇ। ਆ ਪਿਛਲੇ ਦਿਨਾਂ ਦੇ ਵਿੱਚ ਪੰਦਰਾਂ ਤੋਂ ਸੋਲਾਂ ਲੱਖ ਰੁਪਈਆ ਕੁਛ ਇਹਨਾਂ ਨੇ ਆਪ ਵੀ ਪਾਇਆ ਹੋਣਾ, ਉਹ ਜਿਹੜਾ ਹੈਗਾ ਛੱਪੜ ਦੇ ਪ੍ਰੋਜੈਕਟ ਦੇ ਉੱਤੇ ਜਿਹੜਾ ਅਸੀਂ ਚੱਲਿਆ ਔਰ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਤੇ ਜਿਹੜਾ ਹੈਗਾ ਪ੍ਰੋਜੈਕਟ ਜਿਹੜੇ ਚੱਲ ਰਿਹਾ। ਮੈਂ ਉਸ ਛੱਪੜ ਦੇ ਉੱਤੇ ਵਿਸ਼ੇਸ਼ ਤੌਰ ਤੇ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕਰਵਾ ਰਿਹਾ, ਕਿਉਂਕਿ ਸਾਡਾ ਉਹ ਪੰਦਰਾਂ ਲੱਖ ਜਿੰਨਾ ਵੀ ਲੱਗਾ ਆ ਪੈਸਾ ਮੈਨੂੰ ਉਹ ਦੱਸ ਨਹੀਂ ਰਿਹਾ ਹੈਗਾ। ਉਹਦੇ ਵਿੱਚ ਕੌਣ ਜ਼ਿੰਮੇਵਾਰ, ਕੌਣ ਭਾਗੀਦਾਰ ਆ, ਉਹ ਦੇਖਾਂਗੇ, ਕਿਉਂਕਿ ਅਸੀਂ ਉਸ ਛੱਪੜ ਨੂੰ ਜਿਹੜਾ ਪਟਾ ਲਿਆ, ਮੁੜ ਕੇ ਪਾਣੀ ਨਾਲ ਫੇਰ ਭਰਤਾ, ਉਹ ਉੱਥੇ ਪੈਸਾ ਜਿਹੜਾ ਵੇਸਟ ਗਿਆ। ਕਿਉਂ ਕੀਤਾ? ਉਹਦੇ ਲਈ ਖੂਹੀਆਂ ਨਹੀਂ ਬਣਾਈਆਂ, ਉਹਦੇ ਵਿੱਚ ਮਿਸਮੈਨੇਜਮੈਂਟ ਹੋਈ, ਜਿਹੜਾ ਵੀ ਹੋਇਆ ਉਹ ਕੁਤਾਹੀ ਦੇ ਜਿਹੜਾ ਵੀ ਉਹਦੀ ਜ਼ਿੰਮੇਵਾਰੀ ਤੈਅ ਕਰਾਂਗੇ। ਧੰਨਵਾਦ ਸਰ।
ਹਾਂਜੀ ਭਾਜੀ।
ਜੈ ਗੁਰਦੇਵ, ਧੰਨ ਗੁਰਦੇਵ। ਜੋ ਪਿੰਡ ਮਾਹਲਾਂ ਦੇ ਵਿੱਚ ਕਾਫੀ ਟਾਈਮ ਤੋਂ ਸੜਕ ਰੁਕੀ ਪਈ ਸੀਗੀ, ਉਹਦਾ ਕੰਮ ਬਹੁਤ ਵਧੀਆ ਚੱਲਿਆ। ਕੰਕਰੀਟ ਦਾ ਕੰਮ, ਕੰਕਰੀਟ ਦੀ ਸੜਕ ਬਣ ਰਹੀ ਆ। ਅਸੀਂ ਧੰਨਵਾਦ ਕਰਦੇ ਹਾਂ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ, ਪ੍ਰਦੀਪ ਦੁੱਗਲ ਜੀ ਦਾ, ਰਮੇਸ਼ ਪ੍ਰਧਾਨ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਉਹਨਾਂ ਨੇ ਆਪਣੇ ਹੱਥੀਂ ਆ ਕੇ ਆਪਣੇ ਸੜਕ ਦਾ ਉਦਘਾਟਨ ਕੀਤਾ। ਅਸੀਂ ਸਾਰਿਆਂ ਦਾ, ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦੇ ਹਾਂ।